ਮਿੱਤਰੋ ਪਹੁੰਚ ਚੁਕੇ ਆ ਚੰਡੀਗੜ੍ਹ ਤੇ ਵੀਜ਼ਾ ਲੈ ਲਿਆ ਏ ਨਾਲ ਆ ਮੇਰੇ ਰਣਜੀਤ ਭਾਈ ਆ ਵੇਖ ਲੈ ਇਧਰੋ ਅੰਛਾ ਨਮੇਗਾ ਚੱਲੋ ਭਾਈ ਕਾ ਲਓ ਕਾ ਲਓ ਕਾ ਲਓ ਥੋੜਾ ਜਿਹਾ ਕਿੰਦ ਪਹਿਲਾਂ ਫੋਟੋ ਨੀ ਲਓ ਪਹਿਲਾਂ ਬੰਦ ਰਹੀ ਵੀਡੀਓ ਬਸ ਚਲੋ ਵੀਡੀਓ ਬਣ ਰਹੀ ਆਹੋ ਕਾਲ ਲੈ ਮੈਂ ਹਰਨਾ ਸਭਨਾਗਰਾ ਸਮਰਾ ਸੁਆਮੀ ਸੋਖ ਨਮਨ ਸਾਰੀ ਬਹਿਨਨ ਮਨ ਮੇਰੀ ਸਦਾ ਰੋਹਰ ਨਾਲੇ ਏਅਰਪੋਰਟ ਸੈਂਟਰ ਹੀ ਹੋ ਗਈ ਆ ਬਾਈ ਬੋਰਡਿੰਗ ਪਾਸ ਲੈ ਲਿਆ ਏ ਤੇ ਹੁਣ ਜਾ ਰਹੇ ਆ ਅੱਗੇ ਤੇ ਮੈਂ ਪਹੁੰਚ ਗਿਆ ਜੀ ਦਿੱਲੀ ਏਅਰਪੋਰਟ ਤੇ ਤੇ ਨਾਲ ਮੇਰਾ ਘੈਂਟ ਫਰੈਂਡ ਮਿਲ ਗਿਆ ਜੀ ਕਿਤੇ ਮੇਰੀ ਸੇਮ ਕਾਲਜ ਦਾ ਮਿਲੋ ਜੀ ਪ੍ਰਗਟ ਬਾਈ ਨੂੰ ਕੀ ਹਾਲ ਆ ਵੀਰੇ ਆਪ ਵੀ ਬੰਦਾ ਬਾਈ ਗ੍ਰੇਟ ਆ ਪੂਰਾ ਤੇ ਬਹੁਤ ਸੋਹਣੇ ਨਜ਼ਾਰੇ ਚਾਂ ਤੇ ਹੁਣ ਅਸੀਂ ਜਾ ਰਹੇ ਹਾਂ ਜੀ ਵੇਟਿੰਗ ਰੂਮ 'ਚ ਇਨਕੁਆਰੀ ਵਗੈਰਾ ਹੋ ਗਈ ਹੈ ਤੇ ਮਿਲਦੇ ਹਾਂ ਹੁਣ ਫਿਰ ਅਰੰਭੀ ਸਵੇਰੇ ਜਹਾਜ਼ 'ਚ ਨਾ ਨਾ ਜਹਾਜ਼ ਅਸੀਂ ਮੈਂ ਵੇਟਿੰਗ ਰੂਮ 'ਚ ਜਾ ਰਿਹਾ ਹਾਂ ਜੀ ਹੁਣ ਤੇ ਨਾਲ ਸਾਡਾ ਭਾਈ ਹੈ ਕੀ ਨਾ ਕਿਹੜਾ ਰੱਖਣਾ ਇੱਕ ਵਟ ਆਈਟਮ ਕੋਡ ਹੈਗਾ 406 406 For more information, please consult the safety features card located in the seat pocket in front of you. Thank you. <laughs> ਬੈਗ ਖੋ ਗਿਆ ਯਾਰ ਬੈ ਲੱਭਦੇ ਹੀ ਨਹੀਂ ਲੱਗੇਜ ਮਿਲ ਗਿਆ ਜੀ ਤੇ ਹੁਣ ਸਟੱਡੀ ਪਰਮਿਟ ਲੈਣ ਲਈ ਜਾ ਰਿਹਾ